ਲੋਹੜੀ ਅਤੇ ਮਕਰ ਸੰਕ੍ਰਾਂਤੀ ਦੇ ਮੌਕੇ ਤੇ ਅੰਮ੍ਰਿਤਸਰ ਹਲਕਾ ਕੇਂਦਰੀ ਦੇ ਇੰਚਾਰਜ ਡਾਕਟਰ ਰਾਮ ਚਾਵਲਾ ਦੀ ਪ੍ਰਧਾਨਗੀ ਹੇਠ ਲੋਹੜੀ ਦਾ ਤਿਉਹਾਰ ਬੇਰੀਗੇਟ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਮੰਡਲ ਪ੍ਰਧਾਨ ਸੁਧੀਰ ਅਰੋੜਾ, ਜਨਰਲ ਸਕੱਤਰ ਗੌਰਵ ਭਾਟੀਆ ਸਮੇਤ ਲੋਕ ਮੌਜੂਦ ਸਨ।
ਅੱਜ ਭਾਰਤੀ ਜਨਤਾ ਪਾਰਟੀ ਕੇਂਦਰੀ ਵਿਧਾਨ ਸਭਾ ਵੱਲੋਂ ਲੋਹੜੀ ਦਾ ਤਿਉਹਾਰ ਪ੍ਰੇਮ ਆਸ਼ਰਮ ਸਕੂਲ 'ਚ ਮਨਾਇਆ ਗਿਆ, ਜਿਹਦੇ 'ਚ ਵਿਸ਼ੇਸ਼ ਤੌਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ ਜੀ ਔਰ ਪੂਰਵ ਜ਼ਿਲ੍ਹਾ ਪ੍ਰਧਾਨ ਆਨੰਦ ਸ਼ਰਮਾ ਜੀ, ਉਹਨਾਂ ਦੇ ਨਾਲ ਸਾਡੇ ਕਾਉਂਸਲਰ ਜਿਹੜੇ ਨਵੇਂ ਨਵ ਨਿਰਵਾਚਿਤ ਹੋਏ ਨੇ, ਗੌਰਵ ਗਿੱਲ ਜੀ, ਰਕੇਸ਼ ਗਿੱਲ ਜੀ ਔਰ ਬੜੇ ਸਾਰੇ ਸੀਨੀਅਰ ਲੀਡਰਸ਼ਿਪ ਜਿਹੜੀ ਭਾਰਤੀ ਜਨਤਾ ਪਾਰਟੀ, ਚਾਰੋਂ ਮੰਡਲ ਪ੍ਰਧਾਨ ਸਾਡੇ ਟਹਿਲ ਸਿੰਘ ਜੀ, ਰੋਮੀ ਚੋਪੜਾ ਜੀ, ਪ੍ਰਦੀਪ ਸਰੀਨ ਜੀ, ਸੁਧੀਰ ਬਜਰੰਗੀ ਜੀ, ਸਾਰੇ ਉਪਸਥਿਤ ਔਰ
ਲੋਹੜੀ ਦਾ ਤਿਉਹਾਰ ਡਾਕਟਰ ਰਾਮ ਚਾਵਲਾ ਜੀ ਦੀ ਅਗਵਾਈ ਦੇ ਹੇਠ ਪ੍ਰੇਮ ਆਸ਼ਰਮ ਸਕੂਲ ਵਿਖੇ ਕੇਂਦਰੀਆ ਵਿਧਾਨ ਸਭਾ ਹਲਕਾ ਦੇ ਸਾਰੇ ਕਾਰਜਕਰਤਾ, ਅਹੁਦੇਦਾਰ ਸਾਹਿਬਾਨ, ਕਾਉਂਸਲਰ ਉਹਨਾਂ ਨੇ ਮਨਾਇਆ। ਇੱਥੇ ਸਾਡੇ ਉਚੇਚੇ ਤੌਰ ਤੇ ਸਰਦਾਰ ਹਰਵਿੰਦਰ ਸਿੰਘ ਸੰਧੂ ਜੀ, ਜ਼ਿਲ੍ਹੇ ਦੇ ਪ੍ਰਧਾਨ ਸ੍ਰੀ ਰਕੇਸ਼ ਗਿੱਲ ਜੀ, ਪੂਰਵ ਉਪਾਧਿਅਕਸ਼ ਪਹੁੰਚੇ ਨੇ।